ਸਤਿ ਸ਼੍ਰੀ ਅਕਾਲ ਦੋਸਤੋ, ਨਿੱਘਾ ਸਵਾਗਤ। ਦੋਸਤੋ, ਕਿ ਜਿਵੇਂ ਆਪ ਸਭ ਜਾਣਦੇ ਹੀ ਹੋ ਕਿ ਝੋਨੇ ਦੀ ਫਸਲ ਦੀ ਕਟਾਈ ਸ਼ੁਰੂ ਹੋ ਚੁੱਕੀ ਹੈ ਔਰ ਲੋਕ ਜਿਹੜੇ ਨੇ ਉਹ ਮਟਰਾਂ ਦੀ ਫਸਲ ਲੈਣ ਵਾਸਤੇ ਜ਼ਮੀਨਾਂ ਨੂੰ ਵਿਹਲੇ ਕਰ ਰਹੇ ਨੇ, ਧੜਾ ਧੜ ਪਰਾਲੀਆਂ ਨੂੰ ਅੱਗਾਂ ਲਾ ਰਹੇ ਨੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦੇ ਸਿਧਾਂਤਾਂ ਦੇ ਤਹਿਤ ਇਹ ਸਭ ਕੁਝ ਗਲਤ ਹੈ, ਕਿਉਂਕਿ ਇਸ ਦੇ ਨਾਲ ਜਿੱਥੇ ਸਾਡੀਆਂ ਇਹਨਾਂ ਚੀਜ਼ਾਂ ਦਾ, ਜਿਵੇਂ ਕਿ ਧਰਤੀ ਦਾ, ਹਵਾ ਦਾ, ਪਾਣੀ ਦਾ ਇਹ ਨੁਕਸਾਨ ਹੋ ਰਿਹਾ ਹੈ, ਉੱਥੇ ਹੀ ਸਾਡੇ ਰੁੱਖਾਂ ਦਾ, ਮਿੱਤਰ ਕੀੜਿਆਂ ਦਾ, ਧਰਤੀ ਦਾ ਜਿਹੜਾ ਹੈ ਉਹ ਨਾਸ਼ ਹੋ ਰਿਹਾ ਹੈ। ਸੋ ਸਾਨੂੰ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਸੋ ਇਸੇ ਬਾਬਤ ਅੱਜ ਜ਼ਿਲ੍ਹਾ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਵੱਲੋਂ ਪਰਾਲੀ ਦੀ ਸਾਂਭ ਸੰਭਾਲ ਨੂੰ ਲੈ ਕੇ ਖੇਤੀਬਾੜੀ ਵਿਭਾਗ ਤੇ ਸਿਵਲ ਪ੍ਰਸ਼ਾਸਨ ਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ ਹਨ ਕਿ ਪਰਾਲੀ ਨੂੰ ਅੱਗ ਨਾ ਲਾਈ ਜਾਵੇ, ਜਿਸ ਦੀ ਪਾਲਣਾ ਕਰਦੇ ਹੋਏ ਐਸਡੀਐਮ Majitha ਸ਼੍ਰੀਮਤੀ ਸੋਨਮ ਅਤੇ ਡਾਕਟਰ ਤਜਿੰਦਰ ਸਿੰਘ, ਮੁੱਖ ਖੇਤੀਬਾੜੀ ਅਫਸਰ ਅੰਮ੍ਰਿਤਸਰ ਜ਼ਿਲ੍ਹਾ ਵੱਲੋਂ ਪੰਜਾਬ ਸਰਕਾਰ ਤੇ ਜ਼ਿਲ੍ਹਾ ਪ੍ਰਸ਼ਾਸਨ ਦੀਆਂ ਹਦਾਇਤਾਂ ਅਨੁਸਾਰ ਤਹਿਸੀਲ Majitha ਦੇ ਵੱਖ-ਵੱਖ ਪਿੰਡਾਂ ਸਪਾਰੀਵਿੰਡ, ਭੈਣੀ ਲਿੱਦੜ, ਅਠਵਾਲ, ਗਾਲੋਵਾਲੀ, ਭੰਗਵਾਂ, ਦਾਦੂਪੁਰਾ, Majitha ਦਿਹਾਤੀ, ਅਜੈਬਵਾਲੀ ਅਤੇ ਕਲੇਰ ਮਾਂਗਟ ਪਿੰਡ ਆਦਿ ਪਿੰਡਾਂ ਵਿੱਚ ਵੀ ਝੋਨੇ ਦੀ ਪਰਾਲੀ ਨੂੰ ਅੱਗ ਲਾਉਣ ਵਾਲੇ ਕਿਸਾਨਾਂ ਨੂੰ ਸਖਤ ਤਾੜਨਾ ਕੀਤੀ ਗਈ ਹੈ। ਇਸ ਮੌਕੇ ਇਹਨਾਂ ਪਿੰਡਾਂ ਵਿੱਚ ਤਾਇਨਾਤ ਅਧਿਕਾਰੀਆਂ ਨੂੰ ਕਾਰਵਾਈ ਕਰਨ ਦੀ ਹਦਾਇਤ ਵੀ ਦਿੱਤੀ ਗਈ ਹੈ। ਸੋ ਸਾਨੂੰ ਬਚਾਅ ਕਰਨਾ ਚਾਹੀਦਾ ਹੈ। ਇੱਕ ਤਾਂ ਸਾਡਾ ਵਾਤਾਵਰਨ ਖਰਾਬ ਹੋ ਰਿਹਾ ਹੈ ਔਰ ਦੂਸਰਾ ਭਾਰੀ ਚਲਾਨ ਵੀ ਜਿਹੜੇ ਨੇ ਉਹ ਦੇਖਣ ਨੂੰ ਮਿਲ ਰਹੇ ਨੇ। ਸੋ ਆਓ ਪ੍ਰਣ ਕਰੀਏ ਕਿ ਅਸੀਂ ਵਾਤਾਵਰਨ ਦੀ ਸੰਭਾਲ ਕਰੀਏ, ਆਪਣੀਆਂ ਜ਼ਮੀਨਾਂ ਦੀ ਸੰਭਾਲ ਕਰੀਏ ਤੇ ਵਾਧੂ ਖਰਚਿਆਂ ਤੋਂ ਬਚਿਆ ਜਾਵੇ। ਧੰਨਵਾਦ। ਜੁੜੇ ਰਹੋ ਆਪਣੇ Majhel TV ਦੇ ਨਾਲ, ਤੁਹਾਡਾ ਆਪਣਾ ਨਿਧੜਕ ਨਿਰਪੱਖ Majhel TV। ਸਤਿ ਸ਼੍ਰੀ ਅਕਾਲ।